ਚਲੋ ਇਹ ਨਾਲੇ ਤੇ ਮੈਂ ਕਹਿਣਾ ਚਾਹੁੰਦਾ ਬੰਦ ਹੋ ਜਾਣਗੇ, ਪਰ ਜੋਸ਼ੀ ਸਾਹਿਬ, ਜਿਹੜੇ ਤੁਹਾਡੇ ਅੰਦਰ ਗੰਦੇ ਨਾਲੇ, ਉਹਨੂੰ ਕੌਣ ਬੰਦ ਕਰੂਗਾ? ਦੂਜੀ ਗੱਲ, ਇਹ ਜ਼ਿੰਮੇਵਾਰੀਆਂ ਤੁਹਾਡੀਆਂ ਸੀ, ਤੁਸੀਂ ਭਗੌੜੇ ਜੇ ਜ਼ਿੰਮੇਵਾਰੀਆਂ ਤੋਂ। ਅੱਜ ਡੰਪ ਤੇ ਅੱਗ ਲੱਗੀ ਹੈ। ਪੰਜਾਬ ਦੇ ਨਾਲਿਆਂ ਦੇ ਦੋਸ਼ੀ ਕੌਣ ਹੈ? Anil Joshi, ਜਿਹਨੇ ਕੰਮ ਹੀ ਨਹੀਂ ਕੀਤਾ ਇਹਦੇ ਤੇ। ਮੇਰਾ ਰੋਣ ਨਿਕਲ ਗਿਆ ਜਿੱਦਣ ਇਹਨਾਂ ਸਾਡੇ ਕੋਲ ਐਕਸਪ੍ਰੈਸ ਵੇ ਖੋਇਆ ਸੀ।
Pro Punjab TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਸੀਟ ਨੂੰ ਲੈ ਕੇ ਸਿਆਸੀ ਚੋਣ ਅਖਾੜਾ ਭਖ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ ਔਰ ਕਾਂਟੇ ਦੀ ਟੱਕਰ ਹੋਣ ਜਾ ਰਹੀ ਹੈ। ਸਾਡੇ ਨਾਲ ਇਸ ਵਕਤ ਗੁਰਜੀਤ ਔਜਲਾ ਜੀ ਮੌਜੂਦ ਨੇ। ਅਸੀਂ ਅੰਮ੍ਰਿਤਸਰ ਆਏ ਹੋਏ ਹਾਂ ਔਰ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ pro punjab tv ਦੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ।
ਜੇ ਤੁਹਾਨੂੰ ਇਸ ਲੋਕ ਸਭਾ ਸੀਟ ਤੋਂ ਵੱਡੀ ਜਿੱਤ ਹਾਸਲ ਹੁੰਦੀ ਹੈ ਤਾਂ ਤੁਹਾਡਾ ਕੀ ਵਿਜ਼ਨ ਰਹੇਗਾ ਅੰਮ੍ਰਿਤਸਰ ਸ਼ਹਿਰ ਨੂੰ ਲੈ ਕੇ?
ਦੇਖੋ, ਅੰਮ੍ਰਿਤਸਰ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਤੇ ਜਿਹੜਾ ਟੂਰਿਜ਼ਮ ਸਾਡੇ ਹੈਗਾ ਇੱਕ ਤੇ ਉਹਨੂੰ ਵਾਸਤੇ ਅੱਛੇ ਪ੍ਰੋਜੈਕਟ ਜਿਹੜੇ ਅੰਮ੍ਰਿਤਸਰ 'ਚ ਹੋਰ ਬਿਹਤਰੀਨ ਕਰਨ ਵਾਸਤੇ ਲਿਆਉਣੇ ਪੈਣੇ ਆ, ਕਿਉਂਕਿ ਜਿਹੜਾ ਮੁੱਢਲਾ ਕੰਮ ਸੀ, ਜਿਹੜਾ ਵੱਡੀ ਰੋਡ ਸੀ ਲਿਆਉਣੀ ਚਾਹੀਦੀ ਸੀ, ਉਹ ਅਸੀਂ ਲੈ ਆਏ ਆ। ਐਕਸਪ੍ਰੈਸ ਵੇ ਆ ਗਿਆ, ਜਿਹੜਾ ਇੱਕ 75 ਕਿਲੋਮੀਟਰ ਦਾ ਰਿੰਗ ਰੋਡ ਬਣ ਰਿਹਾ ਹੈ। ਉਹਦੇ ਬਾਅਦ ਹੁਣ ਜਿਹੜਾ ਇੰਟਰਨਲ ਹੈ ਉਹ ਸਟੇਟ ਦੇ ਨਾਲ ਮਿਲ ਕੇ, ਕਿਉਂਕਿ ਸਟੇਟ ਸਬਜੈਕਟ ਨੇ ਕਾਫੀ, ਕਾਰਪੋਰੇਸ਼ਨ ਹੈ, ਜੇ ਕੋਈ ਸੜਕਾਂ, ਐਲੀਵੇਟਰ ਰੋਡ ਪਲਾਨ ਕਰਨੇ, ਕੁਛ ਵੀ ਕਰਨਾ ਹੈ, ਉਸ ਕਾਰਪੋਰੇਸ਼ਨ ਦੀ ਸਲਾਹ ਦੇ ਨਾਲ, ਇਹਨਾਂ ਦੇ ਨਾਲ ਲੱਗ ਕੇ ਉਹ ਕੰਮਾਂ ਨੂੰ ਕੰਪਲੀਟ ਕਰਨਾ। ਦੂਜਾ IT ਹੱਬ ਨੂੰ ਪ੍ਰਫੁੱਲਤ ਕਰਨਾ ਹੈ, ਸੌਫਟਵੇਅਰ ਟੈਕਨੋਲੋਜੀ ਪਾਰਕ ਬਣ ਗਿਆ। ਜਿਹੜਾ ਮੈਡੀਕਲ ਟੂਰਿਜ਼ਮ ਹੈ ਉਹਨੂੰ ਆਪਾਂ ਵਧਾਉਣਾ ਚਾਹੁੰਦੇ ਹਾਂ ਕਿ ਮੈਡੀਕਲ ਟੂਰਿਜ਼ਮ ਜਿਹੜਾ ਹੈ ਉਹ ਜ਼ਰੂਰ ਉਹਦੇ 'ਤੇ ਆਪਾਂ ਕੰਮ ਕਰੀਏ। ਫਿਰ ਜਿਹੜਾ ਆਪਣਾ ਜਿਹੜਾ ਸਭ ਤੋਂ ਵੱਡੀ ਚੀਜ਼ ਹੈ, ਜਿਹੜੀ ਭਾਰਤ ਪਾਕਿਸਤਾਨ ਦਾ ਜਿਹੜਾ ਟ੍ਰੇਡ ਹੈ, ਉਹਨੂੰ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਭਾਵੇਂ ਕੋਈ ਸਭ ਤੋਂ ਵੱਡੀ ਜਿਹੜੀ ਸਹਿਮਤੀ ਉਹ ਪਾਕਿਸਤਾਨ ਵਾਲੇ ਵੱਲੋਂ ਆਉਣ ਦੀ ਗੱਲ ਹੈ, ਪਰ ਉਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਉਹ ਤਾਲੁਕਾਤ ਸ਼ੁਰੂ ਕਰਨਗੇ ਤੇ ਫਿਰ ਉਹਦਾ ਵੀ ਕੋਈ ਹੱਲ ਨਿਕਲੇਗਾ।
ਇਹ ਕਿਵੇਂ ਹੱਲ ਹੋ ਸਕਦਾ ਹੈ? ਬਹੁਤ ਵਾਰ ਗੱਲ ਹੁੰਦੀ ਹੈ ਕਿ ਪਾਕਿਸਤਾਨ ਦੇ ਨਾਲ ਵਪਾਰ ਹੋਣਾ ਬਹੁਤ ਜ਼ਰੂਰੀ ਹੈ।
ਜਿੰਨਾ ਚਿਰ ਪਾਕਿਸਤਾਨ ਵੇਖੋ ਅੱਗੇ ਵਪਾਰ ਚੱਲਦਾ ਸੀ, ਅਸੀਂ ਚੀਜ਼ਾਂ ਲੈਂਦੇ, ਉਹ ਲੈਂਦੇ ਨਹੀਂ ਸਾਡੇ ਤੋਂ। ਅਸੀਂ ਉਹਨਾਂ ਤੋਂ ਲੈਂਦੇ ਹਾਂ, ਉਹ ਨਹੀਂ ਲੈਂਦੇ। ਉੱਥੇ ਥੋੜ੍ਹੀ ਕੱਟੜਵਾਦਤਾ ਹੋਣ ਕਰਕੇ ਕਈ ਚੀਜ਼ਾਂ ਨੂੰ ਗਲਤ ਰੰਗ ਦੇ ਦਿੱਤੀ ਜਾਂਦੀ, ਜਿੱਦਾਂ ਹੁਣ ਸਬਜ਼ੀਆਂ ਹੀ ਨੇ, ਉਹਨਾਂ ਕਹਿਣਾ ਸਿੱਖ ਟਮਾਟਰ ਆ, ਹਿੰਦੂ ਭਿੰਡੀ ਆ, ਇੱਦਾਂ ਦੀਆਂ ਗੱਲਾਂ ਉਹ ਕਰਦੇ ਜਿਹੜੀਆਂ ਨਾ ਕੋਈ ਤਾਲੁਕ ਨਹੀਂ ਬਣਦਾ। ਉਸ ਕਰਕੇ ਫਿਰ ਵਪਾਰੀ ਉਹਨੂੰ ਚੀਜ਼ ਨੂੰ <clears throat> ਮਤਲਬ ਨਹੀਂ ਲੈਂਦੇ ਉਹ। ਸੋ ਉਹ ਸਰਕਾਰ ਨੂੰ ਤੈਅ ਕਰਨਾ ਹੋਊਗਾ ਪਾਕਿਸਤਾਨ ਦੀ ਨੂੰ ਵੀ ਕੀ ਕੀ ਉਹ ਲੈਣਗੇ ਸਾਡੇ ਤੋਂ। ਸੋ ਇਹਦੇ 'ਤੇ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੀ ਸਰਕਾਰਾਂ ਦਾ ਆਪਸੀ ਤਾਲਮੇਲ ਹੋਣਾ ਅੱਛਾ ਜ਼ਿਆਦਾ ਜ਼ਰੂਰੀ ਹੈ। ਦੂਜੀ ਗੱਲ, ਜਿੰਨਾ ਚਿਰ ਕੋਈ ਨਾ ਕੋਈ ਟੈਰਰ ਅਟੈਕ ਹੋ ਜਾਂਦਾ, ਕੋਈ ਨਾ ਕੋਈ ਉਹ ਗਤੀਵਿਧੀ ਇਹੋ ਜਿਹੀ ਵਾਪਰ ਜਾਂਦੀ ਆ, ਉਹ ਫਿਰ ਜਿਹੜੀ ਗੱਲਬਾਤ ਉਹ ਵਿੱਚ ਹੀ ਰੁਕ ਜਾਂਦੀ ਹੈ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਪਹਿਲੋਂ ਵੀ ਇਹਦੀ ਮੁੱਦਾ ਪਾਰਲੀਮੈਂਟ 'ਚ ਵੀ ਰੱਖਿਆ ਔਰ ਸਰਕਾਰ ਦੇ ਧਿਆਨ 'ਚ ਵੀ ਹੈ ਕਿ ਇਹ ਟ੍ਰੇਡ ਖੁੱਲ੍ਹੇ, ਇਹਦੇ ਨਾਲ ਸਾਡੇ ਕਾਫੀ ਮਸਲੇ ਜਿਹੜੇ ਉਹ ਹੱਲ ਹੋ ਜਾਂਦੇ ਆ।
ਜੀ, ਕੁਝ ਸਾਲ ਪਹਿਲਾਂ ਤੁਸੀਂ ਇੱਕ ਮੁਹਿੰਮ ਦਾ ਆਗਾਜ਼ ਵੀ ਕੀਤਾ ਸੀ, ਮੈਂ ਅੰਮ੍ਰਿਤਸਰ ਐਕਸਪ੍ਰੈਸ ਵੇ ਤੇ ਮੇਰੇ ਨਾਲ ਧੋਖਾ ਨਾ ਕਰੋ। ਇਸ ਦਾ ਕੋਈ ਸਿੱਟਾ ਨਿਕਲ ਪਾਇਆ ਜਾਂ ਫਿਰ ਤੁਹਾਨੂੰ ਕੌਣ ਰੋਕਦਾ ਹੈ ਕੰਮ ਕਰਨ ਤੋਂ?
ਦੇਖੋ, ਅੰਮ੍ਰਿਤਸਰ ਦੇ ਵਿੱਚ ਨਾ ਇੱਕ ਸਮਝਣਾ ਪਊਗਾ, ਅੰਮ੍ਰਿਤਸਰ ਨੂੰ ਬਹੁਤ ਪ੍ਰੋਜੈਕਟ ਮਿਲੇ, ਡਾਕਟਰ ਮਨਮੋਹਨ ਸਿੰਘ ਜੀ ਨੇ ਬੜੇ ਪ੍ਰੋਜੈਕਟ ਦਿੱਤੇ।
ਉਹਨਾਂ ਨੇ ਸੈਂਟਰ ਯੂਨੀਵਰਸਿਟੀ ਦਿੱਤੀ, ਏਮਸ ਦਿੱਤੇ ਆ, ਵਰਲਡ ਕਲਾਸ ਯੂਨੀਵਰਸਿਟੀ ਉਹਨਾਂ ਨੇ ਦਿੱਤੀ। ਫਿਰ ਉਹਨਾਂ ਨੇ IIM, software technology park, ਜਿਹੜਾ ਐਕਸਪ੍ਰੈਸਵੇ, ਇਹ ਵੀ ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ ਡਾਕਟਰ ਮਨਮੋਹਨ ਸਿੰਘ ਜੀ ਦਾ। ਪਰ ਹੁੰਦਾ ਕੀ ਹੈ, ਜਦੋਂ ਵੀ ਸਰਕਾਰ ਜਿਹੜੀ ਸਟੇਟ ਗਵਰਨਮੈਂਟ ਦੇ ਚੁਣੇ ਹੋਏ ਬੰਦੇ ਨੇ ਜਾਂ ਜਿਹੜੇ ਨੁਮਾਇੰਦੇ ਨੇ, ਅਕਾਲੀ ਬੀਜੇਪੀ ਗਵਰਨਮੈਂਟ ਹੈਗੀ 7 ਤੋਂ ਬਾਅਦ ਪੰਜਾਬ ਦੇ ਵਿੱਚ, ਔਰ ਡਾਕਟਰ ਮਨਮੋਹਨ ਸਿੰਘ ਜੀ ਹੁਣਾਂ ਨੇ ਇਹਨਾਂ ਨੂੰ ਸੈਂਟਰ ਯੂਨੀਵਰਸਿਟੀ ਔਰ ਏਮਸ ਜਿਹੜੇ ਦਿੱਤੇ ਪ੍ਰੋਜੈਕਟ ਸੀ ਵੱਡੇ, ਉਹ ਬਠਿੰਡੇ ਚਲੇ ਗਏ, ਅੰਮ੍ਰਿਤਸਰ ਤੋਂ ਬਾਹਰ ਚਲੇ ਗਏ। ਕੋਈ ਵੀ ਲੀਡਰ ਜਿਹੜਾ ਅੰਮ੍ਰਿਤਸਰ ਦਾ ਬੋਲਿਆ ਨਹੀਂ, ਖਾਸ ਕਰ ਉਸ ਸਮੇਂ ਦੇ ਜਿਹੜੇ ਵਜ਼ਾਰਤ ਦੇ ਵਿੱਚ ਸੀ, ਜਿਹੜੇ ਹੁਣ ਇੱਕ ਸਾਬਕਾ ਮੰਤਰੀ ਖੜ੍ਹੇ ਨੇ ਔਰ ਇੱਕ ਜਿਹੜੇ ਉਹਨਾਂ ਦੀ ਸਮੁੱਚੀ ਜਿਹੜੇ ਉਸ ਵੇਲੇ ਅਕਾਲੀ ਬੀਜੇਪੀ ਜਿੰਨੀ ਵੀ ਲੀਡਰਸ਼ਿਪ ਸੀ, ਇਹ ਬੋਲੇ ਹੀ ਨਹੀਂ। ਧੋਖਾ ਹੋਇਆ ਅੰਮ੍ਰਿਤਸਰ ਨਾਲ ਬਹੁਤ ਵੱਡਾ। ਵਰਲਡ ਕਲਾਸ ਯੂਨੀਵਰਸਿਟੀ ਚਲੇਗੀ, 10,000 ਕਰੋੜ ਦੇ ਪ੍ਰੋਜੈਕਟ ਸੀ ਜਿਹੜੇ ਇੱਥੋਂ ਬਾਹਰ ਸ਼ਿਫਟ ਹੋ ਗਏ। ਸੋ ਇਹ ਵੀ ਇੱਦਾਂ ਹੀ ਹੋਇਆ ਕਿ ਜਦੋਂ ਐਕਸਪ੍ਰੈਸਵੇ ਬਣਨ ਲੱਗਾ, ਇਹਨਾਂ ਨੇ ਸਾਨੂੰ ਬਾਹਰ ਕੱਢਤਾ, ਇਹਨਾਂ ਨੇ ਜਲੰਧਰ ਤੋਂ ਗੁਰਦਾਸਪੁਰ ਭੇਜਤਾ ਸਿੱਧਾ ਹੀ। ਇਹ ਸੀ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ, ਇਹਨਾਂ ਨੇ ਬਣਾਤਾ ਦਿੱਲੀ ਜਲੰਧਰ ਕਟੜਾ ਐਕਸਪ੍ਰੈਸ।
ਐਕਸਪ੍ਰੈਸਵੇ।
ਸਾਨੂੰ ਕਹਿਤਾ ਤੁਹਾਡੀ ਪੁਰਾਣੀ ਸੜਕ ਵੱਡੀ ਕਰ ਦਿਆਂਗੇ। ਅਸੀਂ ਕਿਹਾ ਉਹ ਕਿਉਂ, ਜਦੋਂ ਨਾਂ ਹੀ ਸਾਡੇ ਤੇ ਬਣਿਆ ਹੈ, ਅਸੀਂ ਬਾਹਰ ਕਿਉਂ? ਫਿਰ ਉਹਦੀ ਮੈਂ ਮੁਹਿੰਮ ਚਲਾਈ ਸੀ, ਮੈਂ ਅੰਮ੍ਰਿਤਸਰ ਹਾਂ, ਮੇਰੇ ਨਾਲ ਧੋਖਾ ਨਾ ਕਰੋ, ਕਿਉਂਕਿ ਧੋਖਾ ਕਰਦੇ ਹਰ ਵਾਰ। ਫਿਰ ਅਸੀਂ ਬੜੀ ਵੱਡੀ ਕੰਪੇਨ ਇਹਦੀ ਚਲਾਈ ਅੰਮ੍ਰਿਤਸਰ ਸਾਰੇ ਸ਼ਹਿਰ 'ਚ ਵੀ, ਬਾਹਰ ਵੀ। ਫਿਰ 3 ਮਹੀਨੇ ਸੰਘਰਸ਼ ਕਰਨਾ ਪਿਆ ਸਾਨੂੰ। ਔਰ ਮੈਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਖਲੋ ਕੇ ਕਿਹਾ ਸੀ, ਸਾਡੀ ਸਰਕਾਰ ਵੀ ਸੀ ਉਦੋਂ, ਕੈਪਟਨ ਸਾਹਿਬ ਵੀ ਸੀ, ਉਹਨਾਂ ਦਾ ਵੀ ਵਿੱਚ ਇਹਦੇ 'ਚ ਰੋਲ ਸੀ, ਕਿਉਂਕਿ ਜਦੋਂ ਮਾਲਵਾ ਬੈਲਟ ਹੈ ਨਾ, ਇਹ ਆਪਣੇ ਤਰੀਕੇ ਨਾਲ ਚੱਲਦੇ ਆ। ਇਹਨਾਂ ਦਾ ਕੋਸ਼ਿਸ਼ ਹੁੰਦੀ ਕਿ ਸਾਡੇ ਪ੍ਰੋਜੈਕਟ ਉੱਧਰ ਨੂੰ ਲੈ ਜਾਓ, ਮਿਲਦੇ ਅੰਮ੍ਰਿਤਸਰ ਨੂੰ ਆ ਪਰ ਜਾਂਦੇ ਉੱਧਰ ਨੂੰ। ਸੋ ਮੈਂ ਉੱਥੇ ਜ਼ਿਆਦਾ ਫੋਕਸ ਕਰਕੇ ਲੜਾਈ ਲੜੀ ਅਤੇ ਅੱਜ ਉਹ ਐਕਸਪ੍ਰੈਸ ਵੇ ਵੀ ਸਾਨੂੰ ਦੁਬਾਰਾ ਮਿਲਿਆ ਔਰ ਉਹਦੇ ਨਾਲ ਰਿੰਗ ਰੋਡ ਵੀ ਅਸੀਂ ਦੁਬਾਰਾ ਪਲਾਨ ਕਰ ਲਿਆ ਅੰਮ੍ਰਿਤਸਰ ਦੇ ਵਿੱਚ। ਇੱਕ ਇਹ ਪ੍ਰੋਜੈਕਟ ਬਚਾਇਆ। ਫਿਰ IIM doctor Manmohan Singh ji ਨੇ ਸਾਰੇ ਇੰਡੀਆ 'ਚ ਦਿੱਤੇ ਸੀ, ਇਕੱਲਾ ਸਾਨੂੰ ਨਹੀਂ ਸੀ ਦਿੱਤਾ। ਪਰ ਜਦੋਂ ਮੈਂ ਬਣਿਆ ਉਦੋਂ ਬਾਕੀ ਬਣ ਕੇ ਤਿਆਰ ਹੋ ਗਏ ਸੀ 5, ਛੇਵਾਂ ਜਿਹੜਾ ਅੰਮ੍ਰਿਤਸਰ ਵਾਲਾ ਉਹ ਬਣਦਾ ਨਹੀਂ ਸੀ। ਬਣਦਾ ਇਸ ਕਰਕੇ ਨਹੀਂ, ਡਾਇਰੈਕਟਰ ਨਹੀਂ ਸੀ ਲਾਉਂਦੇ, ਡਾਇਰੈਕਟਰ ਨਹੀਂ ਲੱਗੂਗਾ ਕੰਮ ਨਹੀਂ ਹੋਣਾ। ਉਹਦਾ ਕਾਰਨ ਇਹ ਸੀ ਕਿ ਇਹ ਸ਼ਿਫਟ ਇਹਨੂੰ ਕਰਨਾ ਚਾਹੁੰਦੇ ਸੀ ਮਾਲਵੇ 'ਚ ਦੂਜੀ ਸਾਈਡ 'ਤੇ। ਅਸੀਂ ਕਹਿੰਦੇ ਯਾਰ ਉਸ ਖਿੱਤੇ 'ਤੇ ਜੋ ਮਰਜ਼ੀ ਕਰੋ, ਜੋ ਮਰਜ਼ੀ ਮੰਗੋ ਤੁਸੀਂ, ਤੁਹਾਡੇ ਕੋਲ ਤਾਂ ਵੱਡੀ ਪਾਵਰ ਹੈ, ਸਾਡੇ ਪ੍ਰੋਜੈਕਟ ਦਿੱਤੇ ਪ੍ਰੋਜੈਕਟ ਸਾਨੂੰ ਉਹ ਨਾ ਖੋਹੋ। ਫਿਰ ਉਹਦੀ ਲੜਾਈ ਲੜੀ ਔਰ 2019 ਦੇ ਵਿੱਚ ਆ ਕੇ ਫਿਰ ਦੁਬਾਰਾ ਉਹਦਾ ਉਦਘਾਟਨ ਕੀਤਾ ਕੇਂਦਰ ਮੰਤਰੀ ਨੇ ਅਤੇ ਫਿਰ ਉਹਨੂੰ ਸ਼ੁਰੂ ਕਰਕੇ ਦਿਆ ਜੋ IIM ਬਣ ਕੇ ਤਿਆਰ, ਉਹ ਵੀ ਆਪਾਂ ਬਾਹਰ ਨਹੀਂ ਜਾਣ ਦਿੱਤਾ। ਸੋਫਟਵੇਅਰ ਟੈਕਨੋਲੋਜੀ ਪਾਰਕ ਜਿਹੜਾ ਪਹਿਲੋਂ ਬਣਿਆ ਸੀ, ਉਹ ਵੀ ਅਸੀਂ ਅੰਮ੍ਰਿਤਸਰ ਚੋਂ ਬਾਹਰ ਨਹੀਂ ਜਾਣ ਦਿੱਤਾ। ਉਹਨਾਂ ਦੀ ਵੀ ਕੋਸ਼ਿਸ਼ ਸੀ ਕਿ ਮੋਹਾਲੀ ਲੈ ਜਾਈਏ, ਪਰ ਉਹ ਜਦੋਂ ਮੈਂ ਬਣਿਆ ਉਦੋਂ ਫਿਰ ਉਹਦੀ ਲੜਾਈ ਲੜੀ, ਪਰ ਅੱਜ ਉਹ ਵੀ ਮਹਿਤਾ ਰੋਡ 'ਤੇ ਬਣ ਕੇ ਤਿਆਰ ਹੈ। ਸੋ ਅਸੀਂ ਉਹ ਜਿਹੜੀ ਉਹ ਮੁਹਿੰਮ ਤਾਂ ਹੀ ਚਲਾਈ ਸੀ ਕਿ ਮੈਂ ਅੰਮ੍ਰਿਤਸਰ ਹਾਂ, ਸਾਡੇ ਨਾਲ ਧੋਖਾ ਨਾ ਕਰੋ। ਮੇਰਾ ਮਕਸਦ ਕਹਿਣ ਦਾ ਕਿ ਅੰਮ੍ਰਿਤਸਰ ਤੁਸੀਂ ਸਾਰੇ ਲੋਕ ਆਉਂਦੇ ਜੇ ਮੁੱਖ ਮੰਤਰੀ ਬਣਨ ਤੋਂ ਬਾਅਦ, ਬੜੇ ਇੱਥੇ ਵਾਅਦੇ ਕਰਦੇ ਜੇ, ਮੱਥਾ ਟੇਕਦੇ ਜੇ, ਖਬਰਾਂ ਦਿੰਦੇ ਜੇ, ਦਰਬਾਰ ਸਾਹਿਬ ਨਤਮਸਤਕ ਹੋਏ।
ਤੇ ਸਾਡੇ ਪ੍ਰੋਜੈਕਟ ਤੁਸੀਂ ਉਧਰ ਸ਼ਿਫਟ ਕਰ ਲੈਂਦੇ ਜੇ, ਇਹ ਕੋਈ ਗੱਲ ਥੋੜ੍ਹਾ ਹੈ।
ਪੀੜਾ ਹੁੰਦੀ ਤੁਹਾਡੇ ਮਨ, ਦੁੱਖ ਲੱਗਦਾ ਹੈ?
ਮੇਰਾ ਰੋਣ ਨਿਕਲ ਗਿਆ ਸੀ ਜਦੋਂ ਇਹਨਾਂ ਸਾਡੇ ਕੋਲ ਐਕਸਪ੍ਰੈਸ ਵੀ ਖੋਇਆ ਸੀ। ਸ਼ਾਇਦ ਮੇਰੀ ਇੰਟਰਵਿਊ ਹੋਊਗੀ, ਮਤਲਬ ਮੇਰਾ ਗੱਚ ਭਰ ਗਿਆ ਸੀ, ਯਾਰ ਸਾਡੇ ਨਾਲ ਹੀ ਕਿਉਂ, ਸਾਡੀਆਂ ਚੀਜ਼ਾਂ ਕਿਉਂ ਖੋਹਦੇ ਜੇ? ਇੱਕ ਤਾਂ ਅਸੀਂ ਅੱਗੇ ਬਾਰਡਰ ਬੈਲਟ ਤੇ ਆ। ਫਿਰ ਉਹਦਾ ਮੈਂ ਫਿਰ ਮਤਲਬ ਬਹੁਤ ਤਕਲੀਫ ਹੋਈ ਸੀ ਉਦੋਂ ਜਦੋਂ ਨਾ ਐਕਸਪ੍ਰੈਸ ਵੀ ਮਤਲਬ ਅਨਨੈਸੈਸਰਲੀ ਤੁਸੀਂ ਸਾਨੂੰ ਬਾਹਰ ਕੱਢਤਾ, ਕੋਈ ਗੱਲ ਹੈ ਨਹੀਂ। ਤੇ ਸੋ ਫਿਰ ਚਲੋ ਲੜਾਈ ਲੜੀ ਹੈ, ਉਹ ਚੀਜ਼ ਮਿਲ ਗਈ ਹੈ।
ਭਾਜਪਾ ਨੇ ਅੰਮ੍ਰਿਤਸਰ ਦੀ ਸੀਟ ਤੋਂ ਤਰਨਜੀਤ ਸੰਧੂ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਔਰ ਭਾਜਪਾ ਇਹ ਵੱਡਾ ਦਾਅਵਾ ਕਰ ਰਹੀ ਹੈ, ਹੋਕਾ ਦੇ ਰਹੀ ਹੈ ਕਿ ਇਸ ਵਾਰ 400 ਪਾਰ। ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਦੂਜੇ ਪਾਸੇ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਭਾਜਪਾ ਉਮੀਦਵਾਰਾਂ ਦਾ।
ਦੇਖੋ, ਭਾਜਪਾ ਨੂੰ ਇਸ ਵੇਲੇ ਲੋਕ ਪਛਾਣ ਚੁੱਕੇ ਨੇ। ਵੇਖੋ, ਅਸੀਂ ਜ਼ਿੰਦਗੀ ਤੇ ਤਾਂ ਹੀ ਸੌਖੀ ਜੀ ਸਕਦੇ ਜੇ ਕਾਨੂੰਨ ਦੇ ਰਾਹੀਂ, ਸੰਵਿਧਾਨ ਦੇ ਦਾਇਰੇ ਰਾਹੀਂ ਜੀਵਾਂਗੇ। ਪਰ ਭਾਜਪਾ ਨੇ ਪਿਛਲੇ ਸਮੇਂ ਦੇ ਵਿੱਚ ਕਨਸਟੀਟਿਊਸ਼ਨ ਨੂੰ ਖਤਮ ਕੀਤਾ ਹੈ। ਕਾਨੂੰਨ ਨਾਲ ਦੀ ਕੋਈ ਚੀਜ਼ ਨਹੀਂ ਹੈਗੀ ਸਾਡੇ ਇੱਥੇ ਵੀ ਲਾਅ ਐਂਡ ਆਰਡਰ ਹੋਵੇ, ਵੀ ਜੇ ਸਰਕਾਰ ਚੁਣੀ ਗਈ ਉਹਨਾਂ ਕਹਿਣਾ ਨਹੀਂ ਅਸੀਂ ਨਹੀਂ ਮੰਨਦੇ, ਇਹ ਸਰਕਾਰ ਨੂੰ ਗਿਰਾ ਦਿਓ। ਬੜੇ ਮੁੱਖ ਮੰਤਰੀ ਉਹਨਾਂ ਨੇ ਗਿਰਾਏ ਨੇ ਇਸ ਕਰਕੇ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਜਪਾ ਦੀ ਇਸ ਨੀਅਤ ਨੂੰ ਸਾਰੇ ਲੋਕ ਪਹਿਚਾਣਦੇ ਆ। ਪਹਿਲੀ ਗੱਲ ਤੇ ਸਾਰਾ ਦੇਸ਼ ਇਸ ਵੇਲੇ ਇਹਨਾਂ ਦੇ ਬਰਖਲਾਫ ਹੈ।
ਜੀ।
ਜਿਹੜਾ ਪੰਜਾਬੀ ਆ ਜਾਂ ਜਿਹੜਾ ਪੰਜਾਬੀ ਸਾਰਾ ਆ, ਉਹ ਜ਼ੁਲਮ ਦੇ ਖਿਲਾਫ ਖੜਦਾ ਹੈ। ਪੰਜਾਬ 'ਚ ਇਹ ਮਾਹੌਲ ਹੈ ਕਿ ਇਹਨਾਂ ਨੇ ਦੇਸ਼ 'ਚ ਬਹੁਤ ਜ਼ੁਲਮ ਕੀਤਾ ਹੈ। ਇੱਕ ਤੇ ਜਿੱਥੇ ਕਨਸਟੀਟਿਊਸ਼ਨ ਸਾਡੇ ਰਾਈਟ ਖੋਹੇ ਨੇ, ਉਹਦੇ ਨਾਲ ਮਨੀਪੁਰ ਵਰਗੀਆਂ ਘਟਨਾਵਾਂ, ਹਾਥਰਸ ਵਰਗੀਆਂ ਘਟਨਾਵਾਂ, ਇਹਨਾਂ ਦੇ ਮੰਤਰੀ ਜਿਹੜਾ ਸਪੋਰਟਸ ਮਿਨਿਸਟਰ ਸੀ ਉਹਦੇ ਵੱਲੋਂ ਜਿਹੜਾ ਸਾਡੀਆਂ ਧੀਆਂ ਸੀ ਉਹਨਾਂ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ ਔਰ ਲੰਬਾ ਧਰਨਾ ਲਾਉਣ ਤੋਂ ਬਾਅਦ ਵੀ ਉਹਨਾਂ ਦੇ ਉੱਤੇ ਲਾਠੀ ਚਾਰਜ ਕਰ ਦੇਣਾ। ਸੋ ਅਜਿਹੀਆਂ ਬਹੁਤ ਘਟਨਾਵਾਂ ਨੇ ਜਿੱਥੇ ਭਾਜਪਾ ਦੇ ਮਤਲਬ ਲੋਕਾਂ ਦੇ ਕਟਹਿਰੇ 'ਚ ਖੜੇ ਬਿਲਕਿਸ ਬਾਨੋ ਦੇ ਜਿਹੜੇ ਰੇਪਿਸਟ ਸੀ, ਬਲਾਤਕਾਰੀ ਸੀ, ਉਹਨਾਂ ਨੂੰ ਬਾਹਰ ਲਿਆ ਕੇ ਸਨਮਾਨਿਤ ਕਰਨਾ, ਤਿਲਕ ਲਾਉਣਾ, ਇਹ ਚੀਜ਼ਾਂ ਹਿਊਮੈਨਿਟੀ ਗਰਾਊਂਡ 'ਤੇ ਆ ਕੇ ਲੋਕਾਂ ਨੂੰ ਦੁੱਖ ਪਹੁੰਚਾਉਂਦੀਆਂ ਨੇ। ਕੋਈ ਵੀ ਵਰਗ ਹੋਵੇ, ਕੋਈ ਵੀ ਧਰਮ ਹੋਵੇ, ਜਦੋਂ ਇਹੋ ਜਿਹੀ ਹਰਕਤ ਹੁੰਦੀ ਹੈ ਤਾਂ ਉਹ ਦਰਦ ਹਰ ਇੱਕ ਨੂੰ ਇੱਕੋ ਜਿਹਾ ਹੀ ਹੁੰਦਾ। ਜਿੱਦਾਂ ਮਨੀਪੁਰ, ਜਿੱਦਾਂ ਔਰਤਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਸ਼ਰੇਆਮ, ਉਹ ਵੀ ਕਾਰਗਿਲ ਦੇ ਸ਼ਹੀਦ ਦੇ ਪਰਿਵਾਰ ਦੇ ਨਾਲ, ਉਹਦਾ ਜਿਹੜਾ ਅਸਰ ਹੈ ਸਾਰੇ ਵਰਲਡ 'ਤੇ ਸਾਡਾ ਗਿਆ, ਸਿਰ ਨੀਵਾਂ ਹੋਇਆ। ਤੇ ਪੰਜਾਬੀ ਖਾਸ ਕਰਕੇ ਇਸ ਚੀਜ਼ ਨੂੰ ਬਹੁਤ ਬੁਰਾ ਮੰਨਦੇ ਵੀ ਇਹ ਚੀਜ਼ਾਂ ਸਾਡੇ ਥਾਂ ਨਹੀਂ। ਉਹਦਾ ਦੁੱਖ ਇਸ ਗੱਲ ਦੀ ਵੀ ਇਹਨਾਂ ਨੇ ਇੱਕ ਨੇ ਵੀ ਕੋਈ ਜਵਾਬ ਨਹੀਂ ਦਿੱਤਾ ਉਸ ਗੱਲ ਦੇ ਉੱਤੇ ਵੀ ਇਹ ਨਹੀਂ ਹੋਣਾ ਚਾਹੀਦਾ, ਜਾਂ ਪ੍ਰਾਈਮ ਮਿਨਿਸਟਰ ਉੱਥੇ ਵਿਜ਼ਿਟ ਕਰਦੇ, ਦੁੱਖ ਕਰਦੇ, ਗਏ ਨਹੀਂ।
ਜੀ। ਇੱਕ ਪਾਸੇ ਤਾਂ ਇੰਡੀਆ ਅਲਾਇੰਸ ਹੋਇਆ ਹੈ, ਦੂਜੇ ਪਾਸੇ ਕਾਂਗਰਸ ਦਾ ਏਜੰਡਾ ਕੀ ਹੈ, ਕਾਂਗਰਸ ਦੀਆਂ ਗਰੰਟੀਆਂ ਕੀ ਨੇ ਲੋਕਾਂ ਦੇ ਹੱਕ ਦੇ ਵਿੱਚ?
ਦੇਖੋ, ਕਾਂਗਰਸ ਨੇ MSP ਦੀ ਗਰੰਟੀ ਕੀਤੀ ਹੈ ਔਰ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਦੇਸ਼ ਨੂੰ ਜ਼ਰੂਰਤ ਹੈ, ਸਵਾਮੀਨਾਥਨ ਰਿਪੋਰਟ ਲਾਗੂ ਕਰਨਗੇ C2+ 50% ਔਰ ਜਿਹੜਾ ਆਮ ਠੇਕੇਦਾਰੀ ਸਿਸਟਮ ਜਿਹੜਾ ਉਹ ਖਤਮ ਕੀਤਾ ਜਾਊਗਾ।
ਜੀ। ਜੀ।
ਅਗਨੀਵੀਰ ਵਰਗੀਆਂ ਯੋਜਨਾ ਜਿਹੜੀਆਂ ਨੇ, ਜਿੱਥੇ ਠੇਕੇ ਦੇ ਉੱਤੇ ਸਾਡੇ ਮਿਲਟਰੀ ਵਗੈਰਾ ਰੱਖਣੀ ਸੀ, ਉਹ ਸਾਰੀ ਬੰਦ ਕਰਕੇ ਅਸੀਂ ਰੈਗੂਲਰ ਭਰਤੀ ਕਰਾਂਗੇ, ਜੋ ਫੌਜ ਦੀ ਭਰਤੀ ਅੱਗੇ ਹੁੰਦੀ ਸੀ, ਉਹ ਵੀ ਜਿਹੜੀ ਕਾਂਗਰਸ ਵੱਲੋਂ ਗਰੰਟੀ ਕੀਤੀ ਗਈ ਹੈ।
ਜੀ।
ਪਲੱਸ ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਔਰਤਾਂ ਨੇ, ਜਿਹੜੇ ਗਰੀਬ ਔਰਤਾਂ ਨੇ, ਉਹਨਾਂ ਨੂੰ ਵੀ ਕਿਹਾ ਕਿ ਅਸੀਂ ਮਾਲੀ ਮਦਦ ਜਿਹੜੀ ਹੈ ਉਹ ਕੀਤੀ ਜਾਊਗੀ। ਜਿਹੜੇ ਨੌਜਵਾਨ ਨੇ ਬੇਰੁਜ਼ਗਾਰੀ ਦੇ ਉੱਤੇ, ਉਹਨਾਂ ਦੇ ਵੀ ਰੁਜ਼ਗਾਰ ਜਿਹੜੇ ਆ 30 ਲੱਖ ਰੁਜ਼ਗਾਰ ਜਿਹੜੇ ਆ ਉਹ ਸਰਕਾਰੀ ਦਿੱਤੇ ਜਾਣਗੇ। ਜਿਹੜੇ ਖਾਲੀ ਪਈਆਂ ਪੋਸਟਾਂ ਭਰੀਆਂ ਜਾਣਗੀਆਂ। ਪਬਲਿਕ ਸੈਕਟਰ ਯੂਨਿਟ ਜਿਹੜੇ ਆ ਉਹ ਬਚਾਏ ਜਾਣਗੇ। ਜਿਹੜਾ ਇਨਕਮ ਟੈਕਸ ਟੈਰਰ ਆ ਉਹਨੂੰ ਘੱਟ ਕੀਤਾ ਜਾਊਗਾ, ਕਿਉਂਕਿ ਅੱਜ ਇਨਕਮ ਟੈਕਸ ਤੇ ਬਹੁਤ ਵੱਡੀ ਦਿੱਕਤ ਹੈ ਸਾਰੇ ਵਪਾਰੀਆਂ ਨੂੰ, ਕਿਉਂਕਿ ਉਹਦੇ ਦਰਿਆ ਫਿਰ ਫਰਿਆਦ ਸੁਣਨ ਵਾਲੇ ਕੋਈ ਨਹੀਂ, ਤੇ ਉਹਦੇ ਤੇ ਵੀ ਵਰਕਆਊਟ ਕੀਤਾ ਜਾਊਗਾ। GST ਦੇ ਦੁਬਾਰਾ ਸਰਕਾਰ ਰਿਵਿਊ ਕਰੂਗੀ, ਜਿਹੜਾ GST ਦਿੰਦਾ ਕੋਈ ਗਲਤੀ ਹੋ ਜਾਂਦੀ ਹੈ ਉਹਨੂੰ ਜੇਲੇ ਭੇਜ ਦਿੱਤਾ ਜਾਂਦਾ। ਕੋਈ ਇਹ ਇਹੋ ਜਿਹੀ ਗੱਲ ਨਹੀਂ ਗੀ ਹੈਗੀ ਕੋਈ, ਮਤਲਬ ਜਿੱਥੇ ਵੀ ਫਰਿਆਦ ਹੀ ਹੈ ਨਹੀਂ ਕਿਸੇ ਗੱਲ ਦੀ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਫੋਕਸ ਕਰਾਂਗੇ। ਔਰ ਜਿਹੜੀ ਕਾਂਗਰਸ ਪਾਰਟੀ ਉਹਨੇ ਵਾਅਦਾ ਕੀਤਾ ਹੈ, ਔਰ ਸੈਕੂਲਰਿਜ਼ਮ ਦੀ ਸਭ ਤੋਂ ਵੱਡੀ ਚੀਜ਼ ਹੈ ਕਿ ਸੈਕੂਲਰਿਜ਼ਮ, ਉਹਨਾਂ ਨੇ ਕਿਹਾ ਕਿ ਸੈਕੂਲਰਿਜ਼ਮ ਕੀਤਾ ਜਾਏਗਾ ਵੀ ਧਰਮ ਨਿਰਪੱਖਤਾ ਦੇ ਨਾਲ ਵਰਗਾਂ ਦੀ ਰਾਜ, ਵਰਗਾਂ ਤੋਂ ਉੱਪਰ ਉੱਠ ਕੇ, ਭਾਸ਼ਾ ਤੋਂ ਉੱਪਰ ਉੱਠ ਕੇ ਇੱਕ ਇਹੋ ਜਿਹੀ ਹਿਊਮੈਨਿਟੀ ਗਰਾਊਂਡ ਵਾਲੀ ਜਿਹੜੀ ਸਰਕਾਰ ਹੋਣੀ ਚਾਹੀਦੀ ਉਹ ਦਿੱਤੀ ਜਾਏਗੀ।
Anil Joshi ਦਾ ਬਿਆਨ ਹੈ, Anil Joshi ਕਹਿੰਦੇ ਜਿਹੜਾ MP ਗੰਦੇ ਨਾਲੇ ਤੇ ਰਹਿੰਦਾ ਹੋਵੇ ਉਹ ਲੋਕਾਂ ਦਾ ਕੀ ਕਰੂਗਾ? MP ਮੈਨੂੰ ਵੋਟ ਪਾਉਣ, ਮੈਂ ਗੰਦਾ ਨਾਲਾ ਬੰਦ ਕਰਕੇ ਦਿਖਾਊਂਗਾ।
ਬੜੇ ਦੁੱਖ ਦੀ ਗੱਲ ਹੈ, ਇਹ ਉਹ ਲੋਕ ਗੱਲਾਂ ਕਰਦੇ ਨੇ। ਚਲੋ ਇਹ ਨਾਲੇ ਤੇ ਮੈਂ ਕਹਿਣਾ ਚਾਹੁੰਦਾ ਬੰਦ ਹੋ ਜਾਣਗੇ, ਪਰ ਜੋਸ਼ੀ ਸਾਹਿਬ ਜਿਹੜੇ ਤੁਹਾਡੇ ਅੰਦਰ ਗੰਦੇ ਨਾਲੇ ਉਹਨੂੰ ਕੌਣ ਬੰਦ ਕਰੂਗਾ? ਤੁਹਾਨੂੰ ਤਾਂ ਉਹ ਨਾਲੇ ਬੰਦ ਕਰਨੇ, ਇਹ ਤੇ ਹੋ ਜਾਣੇ, ਇਹ ਤੇ ਪ੍ਰੋਜੈਕਟ ਬਣ ਗਿਆ ਆ ਔਰ 4 ਸਾਲ ਲੱਗੇ ਪ੍ਰੋਜੈਕਟ ਬਣਨ ਦੇ ਵਿੱਚ। ਵੱਡੇ ਪ੍ਰੋਜੈਕਟ ਨੇ ਟਾਈਮ ਲੱਗਦਾ, ਬੰਦ ਤੇ ਹੋਣਾ ਨਹੀਂ, ਇਹਦੇ ਨਾਲ ਪਾਈਪ ਪਾਵਾਂਗੇ। ਦੂਜੀ ਗੱਲ, ਇਹ ਜ਼ਿੰਮੇਵਾਰੀਆਂ ਤੁਹਾਡੀਆਂ ਸੀ, ਤੁਸੀਂ ਭਗੌੜੇ ਜੇ ਜ਼ਿੰਮੇਵਾਰੀਆਂ ਤੋਂ। ਅੱਜ ਡੰਪ ਤੇ ਅੱਗ ਲੱਗੀ ਹੈ, ਨਾਲੇ ਸਾਰੇ ਸ਼ਹਿਰ ਦੇ ਕੀ ਸਾਰੇ ਦੇਸ਼ ਪੰਜਾਬ ਦੇ ਨਾਲਿਆਂ ਦੇ ਦੋਸ਼ੀ ਕੌਣ ਹੈ? Anil Joshi, ਜਿਹਨੇ ਕੰਮ ਹੀ ਨਹੀਂ ਕੀਤਾ ਇਹਦੇ ਤੇ। ਲੈਂਟਰ ਪਾਇਆ ਉਹ ਜਿਹੜੀ ਜਗ੍ਹਾ ਤੇ, ਉੱਥੇ ਇਹਨਾਂ ਨੇ ਬਹੁਤ ਵੱਡੀਆਂ ਜਾਇਦਾਦਾਂ ਲਈਆਂ, ਸਾਰੇ ਪਲਾਟ ਖਰੀਦ ਕੇ, ਤੇ ਉਹ ਇਹਨਾਂ ਨੇ ਆਪਣੇ ਲਾਭ ਲਈ ਕੰਮ ਕੀਤਾ ਸੀ। ਚਲੋ ਖੈਰ ਅਸੀਂ ਉਸ ਗੱਲ 'ਚ ਨਹੀਂ ਪੈਂਦੇ। ਮੈਂ ਤਾਂ ਇੱਕ ਗੱਲ ਕਹਿਣਾ ਜੋਸ਼ੀ ਸਾਹਿਬ, ਜਿਹੜਾ ਅੰਦਰ ਦਾ ਗੰਦ ਹੈ ਉਹ ਕੌਣ ਸਾਫ਼ ਕਰੂ ਤੁਹਾਡਾ? ਜਿਸ ਤਰੀਕੇ ਨਾਲ ਤੁਸੀਂ ਗੁੰਡਾਗਰਦੀ ਦੇ ਨਾਲ ਲੋਕਾਂ ਨੂੰ, ਵਕੀਲਾਂ ਦੇ ਉੱਤੇ ਹਮਲੇ ਕਰਾਏ, ਹੱਥ ਵੱਢੇ ਵਕੀਲਾਂ ਦੇ, ਜਿਸ ਤਰੀਕੇ ਦੇ ਨਾਲ ਭ੍ਰਿਸ਼ਟਾਚਾਰ ਦਾ ਨੰਗਾ ਨਾਚ ਹੋਇਆ, ਜਿਸ ਤਰੀਕੇ ਨਾਲ ਚੁਣਨ ਤੋਂ ਬਾਅਦ ਤੁਸੀਂ ਇੱਕ ਜ਼ਬਾਨ ਮੂੰਹ ਚੋਂ ਨਹੀਂ ਕੱਢੀ ਔਰ ਸਾਡਾ ਜਾਇਦਾਦਾਂ ਵੇਚ ਕੇ ਸੈਂਟਰ ਯੂਨੀਵਰਸਿਟੀ ਏਮਜ਼ ਜਿਹੜਾ ਦੂਜੇ ਭੇਜ ਕੇ ਤੇ ਆਪਣੇ ਵਪਾਰ ਨੂੰ, ਆਪਣੇ ਭ੍ਰਿਸ਼ਟਾਚਾਰ ਨੂੰ ਪ੍ਰਫੁੱਲਤ ਕੀਤਾ, ਆਪਣੀ ਗੁੰਡਾਗਰਦੀ ਨੂੰ ਪ੍ਰਫੁੱਲਤ ਕੀਤਾ। ਜੋਸ਼ੀ ਸਾਹਿਬ, ਉਹ ਗੰਦ ਕੌਣ ਸਾਫ਼ ਕਰੂਗਾ ਤੁਹਾਡੇ ਅੰਦਰ ਦਾ?
ਉਹ ਇਹ ਵੀ ਕਹਿੰਦੇ ਹੈਰੀਟੇਜ ਸਟਰੀਟ ਬਣਾਈ ਹੈ, ਸਾਰੀ ਦੁਨੀਆ ਦੇਖਦੀ ਆ ਉਹਨੂੰ, ਸਾਰੇ ਜਣੇ ਆਉਂਦੇ ਨਤਮਸਤਕ ਹੁੰਦੇ ਨੇ ਦਰਬਾਰ ਸਾਹਿਬ ਆ ਕੇ।
ਇਹਨਾਂ ਨੂੰ ਤਾਂ ਕੋਈ ਮੀਟਿੰਗ 'ਚ ਨਹੀਂ ਪਾਉਂਦਾ ਉਹ ਹੈਰੀਟੇਜ ਵਾਲੀ ਸਟਰੀਟ 'ਚ, ਇਹ ਤਾਂ ਗੱਲਾਂ ਹੀ ਕਰਦੇ ਨੇ ਨਾ। ਬਸ ਮੈਂ ਤਾਂ ਇਹਨਾਂ ਨੂੰ ਇੱਕੋ ਹੀ ਗੱਲ ਪੁੱਛਦਾ ਜੋਸ਼ੀ ਸਾਹਿਬ, ਇਹ ਗੰਦੇ ਨਾਲੇ ਤੇ ਮੈਂ ਬੰਦ ਕਰ ਦੇਣੇ, ਹੋ ਜਾਣੇ ਆ, ਸਾਰਿਆਂ ਨੂੰ ਪਤਾ ਔਜਲੇ 'ਚ ਕਪੈਸਿਟੀ ਹੈਗੀ, ਪਰ ਤੁਹਾਡੇ ਅੰਦਰ ਦਾ ਗੰਦ ਕੌਣ ਸਾਫ਼ ਕਰੂ? ਇਹ ਤਾਂ ਜਵਾਬ ਲੋਕ ਮੰਗਦੇ ਆ ਵੀ ਜੋਸ਼ੀ ਸਾਹਿਬ ਜਿਹੜੀ ਗੁੰਡਾਗਰਦੀ ਕੀਤੀ ਹੈ, ਜਿਹੜੀਆਂ ਇਲੈਕਸ਼ਨਾਂ ਲੁੱਟੀਆਂ ਸੀ ਤੁਸੀਂ ਕਾਰਪੋਰੇਸ਼ਨ ਦੀਆਂ, ਉਹ ਗੰਦ ਤੁਹਾਡੇ ਅੰਦਰੋਂ ਤਾਂ ਨਹੀਂ ਸਾਫ਼ ਹੋਣਾ, ਉਹ ਤਾਂ ਪੱਕਾ ਗੰਦ ਆ, ਇਹ ਗੰਦ ਤੇ ਸਾਫ਼ ਹੋ ਜਾਊਗਾ।
ਜੀ, ਦੋ ਵਾਰ ਤੁਸੀਂ MP ਹੋ ਤੇ ਤੀਜੀ ਵਾਰ ਤੁਹਾਨੂੰ ਲੋਕ ਸਭਾ ਜਿਹੜਾ ਹਲਕਾ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਉਹ ਤੁਹਾਨੂੰ ਕਿਉਂ ਚੁਣਨ?
ਮੇਰੇ ਕੰਮਾਂ ਨੂੰ ਵੇਖ ਕੇ, ਮੈਨੂੰ ਨਾ ਵੇਖਣ, ਮੇਰੇ ਕੰਮ ਵੇਖਣ। ਮੈਂ ਵਿਜ਼ਨ ਡਾਕੂਮੈਂਟ ਦਿੱਤਾ ਹੈ, ਉਹਦੇ ਤੇ ਬਹੁਤ ਕੰਮਾਂ ਜਿਹੜੇ ਕੀਤੇ ਨੇ ਸਾਰੇ ਲਿਖੇ ਨੇ, ਜੋ ਕਰਨਾ ਉਹ ਵੀ ਲਿਖਿਆ ਹੈ। ਮੇਰੀ ਪਰਫਾਰਮੈਂਸ ਵੇਖ ਕੇ ਚੁਣਨ। ਦੇਖੋ, MP ਚੁਣਿਆ ਜਾਂਦਾ, MLA ਚੁਣਿਆ ਜਾਂਦਾ, ਉਹਨੇ ਪਰਫਾਰਮ ਕਰਨਾ ਤਾਂ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਜਾ ਕੇ। ਇਹ ਜਿਹੜੇ ਲੋਕ ਗੱਲ ਕਰਦੇ ਨੇ, ਦੋਵੇਂ ਸਾਬਕਾ ਮੰਤਰੀ ਨੇ, ਇੱਕ ਸਾਬਕਾ ਮੰਤਰੀ, ਇੱਕ ਮੰਤਰੀ ਹੈ, ਜਿਹੜੇ ਖੜੇ ਨੇ, ਇੱਕ ਆਪ ਤੋਂ ਨੇ, ਅਕਾਲੀ ਦਲ ਤੋਂ ਨੇ। ਇਹ ਮੈਂ ਚੈਲੰਜ ਕਰਦਾ, ਦੋ ਵੀਡੀਓ ਹੀ ਆਪਣੀਆਂ ਕੋ ਪਾ ਕੇ ਵਿਖਾ ਦੇਣ, ਕਦੀ ਅੰਮ੍ਰਿਤਸਰ ਦਾ ਦਰਦ ਵਿਧਾਨ ਸਭਾ 'ਚ ਰੱਖਿਆ ਹੋਵੇ ਇਹਨਾਂ ਨੇ। ਮੈਂ ਬਹੁਤੀਆਂ ਤਾਂ ਨਹੀਂ ਮੰਗਦਾ, ਦੋ ਚਾਰ ਹੀ ਪਾ ਕੇ ਵਿਖਾ ਦਿਓ ਲੋਕਾਂ ਨੂੰ ਵੀ ਅਸੀਂ ਤੁਹਾਡੇ ਲਈ ਹੈਗੇ ਹਾਂ। ਆ ਦਾਸ ਆ, 70 ਵਾਰ ਡਿਬੇਟ ਦੇ ਵਿੱਚ 60-70 ਵਾਰ ਹਿੱਸਾ ਲਿਆ, ਔਨ ਰਿਕਾਰਡ ਹੈ
ਜੀ।
ਇਹ ਤੇ ਸੁੱਚੇ ਮੂੰਹ ਜਾਂਦੇ, ਸੁੱਚੇ ਮੂੰਹ ਆ ਜਾਂਦੇ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਜਿਹੜਾ ਭ੍ਰਿਸ਼ਟਾਚਾਰ ਔਰ ਗੁੰਡਾ ਤੰਤਰ ਇਹਨਾਂ ਨੇ ਕਰਨਾ ਸੀ, ਉਹਦਾ ਲਾਇਸੈਂਸ ਮੁੱਖ ਮੰਤਰੀ ਇਹਨਾਂ ਨੂੰ ਦੇ ਦਿੰਦਾ ਵੀ ਤੁਸੀਂ ਬੋਲਣਾ ਨਹੀਂ, ਲਾਇਸੈਂਸ ਮੇਰੇ ਕੋਲ ਲੈ ਲਓ ਆ ਕੇ। ਉਹਨਾਂ ਨੂੰ ਗੁੰਡਾ ਤੰਤਰ ਦਾ ਲਾਇਸੈਂਸ ਮਿਲਿਆ ਔਰ ਉਹ ਸਾਰਾ ਅੰਮ੍ਰਿਤਸਰ ਜਾਣਦਾ ਇਹਨਾਂ ਨੂੰ, ਜਿਸ ਤਰੀਕੇ ਦੀ ਰਾਜਨੀਤੀ ਗੰਦੀ ਇਹਨਾਂ ਨੇ ਕੀਤੀ ਸੀ। ਸੋ ਉਹਦੇ ਉਸ ਚੱਕਰ ਦੇ ਵਿੱਚ ਜਿਹੜਾ ਸਾਡਾ ਫਿਊਚਰ ਜਿਹੜਾ ਸਾਡੇ ਅੰਮ੍ਰਿਤਸਰ ਦਾ ਆ, ਉਹਦੇ ਲਈ ਸਾਨੂੰ ਸੁਹਿਰਦ ਹੋ ਕੇ ਕੰਮ ਕਰਨਾ ਪਊ, ਸੱਚੀ ਸੁੱਚੀ ਰਾਜਨੀਤੀ ਕਰਨੀ ਪਊਗੀ।
ਅੱਜ ਮਦਰਸ ਡੇ ਹੈ, ਇਸ ਮੌਕੇ ਦੇਸ਼ ਦੀਆਂ ਮਾਵਾਂ, ਭੈਣਾਂ, ਧੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮਾਵਾਂ, ਭੈਣਾਂ, ਧੀਆਂ ਨੂੰ ਤਾਂ ਚਲੋ ਖੈਰ ਉਹਨਾਂ ਦੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਉਹ ਨਿਭਾਉਂਦੀਆਂ ਵੀ ਨੇ। ਜਿੱਥੇ ਆਪਣੇ ਪਰਿਵਾਰ ਦੇ ਵਿੱਚ ਉਹ ਪਤੀ ਦਾ, ਭਰਾ ਦਾ, ਪੁੱਤ ਦਾ ਵੱਡਾ ਸਾਥ ਦਿੰਦੀਆਂ ਨੇ ਔਰ ਹਮੇਸ਼ਾ ਉਹਦੇ ਤੇ ਪਿੱਠ ਬਣ ਤੇ ਖੜਦੀਆਂ ਨੇ। ਔਰ ਇਹ ਕਹਾਵਤ ਵੀ ਹੈ ਵੀ ਹਰ ਕਾਮਯਾਬ ਆਦਮੀ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਸੋ ਮੈਂ ਤੇ ਉਹਨਾਂ ਤੋਂ ਸਿੱਖਿਆ ਲੈ ਸਕਦਾ, ਮੈਂ ਸਿੱਖਿਆ ਮਾਵਾਂ ਨੂੰ, ਭੈਣ ਨੂੰ ਕੀ ਦੇਣੀ ਹੈ ਜਿਹਦਾ ਐਡਾ ਵੱਡਾ ਵਿਸ਼ਾਲ ਹਿਰਦਾ ਹੈ। ਮੈਂ ਪੋਲੀਟੀਕਲ ਪਾਰਟੀਆਂ ਨੂੰ ਔਰ ਜਿਹੜੇ ਲੀਡ ਕਰਦੇ ਉਹਨਾਂ ਨੂੰ ਅਕਲ ਜ਼ਰੂਰ ਦੇਣੀ ਚਾਹੁੰਦਾ ਕਿ ਔਰਤ ਦਾ ਸਨਮਾਨ ਕਰਨਾ ਸਿੱਖੋ, ਖਾਸ ਕਰ ਭਾਰਤੀ ਜਨਤਾ ਪਾਰਟੀ ਨੂੰ, ਜਿਨ੍ਹਾਂ ਦੇ ਵੇਲੇ ਇਹਨਾਂ ਮਤਲਬ ਹਾਥਰਸ ਵਰਗੀਆਂ ਘਟਨਾਵਾਂ ਹੋਈਆਂ, ਜਿੱਥੇ ਪੁਲਿਸ ਇੱਕ ਔਰਤ ਦਾ ਸੰਸਕਾਰ ਕਰਦੀ ਹੈ, ਮਨੀਪੁਰ ਵਰਗੀ ਸ਼ਰਮਨਾਕ ਘਟਨਾ ਹੋਈ, ਉਹਦੇ ਤੇ ਇਹਨਾਂ ਨੂੰ ਅੱਜ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਤੋਂ ਮਦਰਸ ਡੇ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਹੈ। ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਨੂੰ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ। ਇਹਨਾਂ ਦੇ ਕੱਲਾ ਕੱਲੇ ਕੈਂਡੀਡੇਟ ਇਸ ਅੱਜ ਮਦਰਸ ਡੇ ਦੇ ਉੱਤੇ ਮਾਫੀ ਮੰਗਣ ਸਮਾਜ ਤੋਂ ਕਿ ਅਸੀਂ ਔਰਤ ਦਾ ਸਨਮਾਨ ਕਰਾਂਗੇ, ਸਾਡੇ ਤੋਂ ਗਲਤੀ ਹੋਈ ਹੈ।
ਜੀ, ਸ਼ੁਕਰੀਆ ਸਰ।
ਧੰਨਵਾਦ।
ਸੋ ਇਹ ਸੀ ਸਾਡੇ ਨਾਲ MP Gurjeet Aujla, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਕੈਮਰਾਮੈਨ ਦਲਜੀਤ ਦੇ ਨਾਲ ਮੈਂ ਅਕਸ਼ਦੀਪ ਸਿੰਘ, ਅੰਮ੍ਰਿਤਸਰ।